ਦੇਸ਼ ਦੇ ਹਾਕਮਾਂ ਦਾ, ਵਿੱਚੇ ਹੀ ਕੇਂਦਰ ਤੇ ਵਿੱਚੇ ਸਾਡੀ ਆਪਣੀ ਸਰਕਾਰ। ਹੁਣੇ ਸ਼ੁਗਲ ਕਰਦੇ ਸੀਗੇ ਕਿ ਅਸੀਂ 92 ਜਿਤਾ ਕੇ ਗਲਤੀ ਕਰ ਲਈ ਆ। ਇਹ ਤਾਂ ਸਾਡੇ ਦੁਸ਼ਮਣ ਬਣ ਗਏ ਨੇ। ਜਿਹੜੀਆਂ ਸਰਕਾਰਾਂ ਹੁਣ ਸਾਡੀਆਂ ਦੋਨੇ ਮੈਂ ਜ਼ਿਕਰ ਕਰ ਰਿਹਾ, ਇਹ ਤਾਂ ਸਾਡੇ ਮਤਲਬ ਆਰਥਿਕ ਤੌਰ ਤੇ ਸਾਡੀ ਲੁੱਟ ਕਰਨ ਤੇ ਲੱਗੇ ਹੋਏ ਨੇ ਔਰ ਸਾਡੀਆਂ ਜਾਇਜ਼ ਮੰਗਾਂ ਨਹੀਂ ਮੰਗ ਰਹੇ। ਇਹ ਇਕੱਲੀ ਡੱਲੇਵਾਲ ਸਾਹਿਬ ਦੀ ਥੋੜ੍ਹੋ ਲੜਾਈ ਆ ਜਾਂ ਇਕੱਲੀ ਚੰਦ ਕਿਸਾਨਾਂ ਦੀ ਥੋੜ੍ਹੋ, ਇਹ ਤਾਂ ਪੰਜਾਬ ਦੇ ਕਿਸਾਨਾਂ ਦੀ ਵੀ ਨਹੀਂ ਲੜਾਈ, ਇਹ ਤਾਂ ਦੇਸ਼ ਦੇ ਕਿਸਾਨਾਂ ਦੀ, ਜੋ ਸਾਡੇ ਗੁਰੂ ਸਾਹਿਬ ਸਾਨੂੰ ਸਰਬੱਤ ਦੇ ਭਲੇ ਦਾ ਸਲੋਗਨ ਦੇ ਕੇ ਗਏ, ਉਹ ਲੜਾਈ ਆ। ਦੇਸ਼ ਹੀ ਸਾਰਾ ਕਿਸਾਨਾਂ ਦੇ ਸਿਰ ਤੇ ਚੱਲਦਾ ਵਾ। ਔਰ ਕੀ ਇਹ ਖੁਸ਼ੀ ਨਾਲ ਬੈਠੇ ਨੇ? ਕੀ ਡੱਲੇਵਾਲ ਸਾਹਿਬ ਨੂੰ ਦਿਲ ਕਰਦਾ ਕਿ ਮੈਂ ਭੁੱਖਾ ਰਵਾਂ? ਮੈਂ ਤਾਂ ਇਹੀ ਕਹੂੰਗਾ ਕਿ ਸਰਕਾਰਾਂ ਜਿਹੜੀਆਂ ਸਾਡੀਆਂ ਨੇ ਨਾ, ਉਹ ਉਹਨਾਂ ਦੇ ਹੁਣ ਰਗਾਂ ਵਿੱਚ ਖੂਨ ਨਹੀਂਗਾ, ਕੋਈ ਹੋਰ ਹੀ ਆਈਟਮ ਦੌੜ ਰਹੀ ਆ। ਇਹਦਾ ਮਤਲਬ ਹੁਣ ਆਪਾਂ ਅੰਗਰੇਜ਼ਾਂ ਨਾਲ ਦਾ ਵੀ ਰਿਕਾਰਡ ਤੋੜਿਆ ਹੋਇਆ ਵਾ, ਕਿਉਂਕਿ ਆਪਾਂ ਤਾਂ ਹੁਣ ਕਿਸੇ ਗੱਲ ਨੂੰ ਸਵੀਕਾਰ ਕਰਨ ਨੂੰ ਤਿਆਰ ਨਹੀਂਗੇ, ਕੋਈ ਪੀਸਫੁਲ ਡੈਮੋਨਸਟ੍ਰੇਸ਼ਨ ਨੂੰ ਸੁਣਨ ਨੂੰ ਤਿਆਰ ਨਹੀਂ। ਕੋਈ ਜੇ ਕੋਈ ਵਾਇਲੈਂਸ ਹੁੰਦਾ ਤੇ ਫਿਰ ਉਦਾਂ ਹੀ ਡਾਇਰੈਕਟਲੀ ਕਹਿ ਦਿੰਦੇ ਨੇ ਕਿ ਜੀ ਇਹ ਤਾਂ ਸਾਰੇ ਅੱਤਵਾਦੀ ਨੇ ਜੀ, ਸਾਡਾ ਨਾਂ ਹੀ ਅੱਤਵਾਦੀ ਤੇ ਕੀ ਕਹਿੰਦੇ ਹੁੰਦੇ ਉਹਨਾਂ ਨੂੰ, ਉਗਰਵਾਦੀ ਪਾਇਆ ਹੋਇਆ।
ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ ਅੱਜ 18ਵਾਂ ਦਿਨ ਹੈ ਮਰਨ ਵਰਤ ਤੇ, ਤਾਂ ਉੱਥੇ ਹੀ ਵੱਖ-ਵੱਖ ਸਿਆਸਤਦਾਨ ਇੱਥੇ ਪਹੁੰਚ ਰਹੇ, ਤਾਂ ਉੱਥੇ ਹੀ ਸੁਖਪਾਲ ਖਹਿਰਾ ਜੀ ਇੱਥੇ ਆਏ ਹੋਏ ਆ। ਉਹਨਾਂ ਨੇ ਉਹਨਾਂ ਦਾ ਹਾਲ ਚਾਲ ਪੁੱਛਿਆ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਖਹਿਰਾ ਸਾਹਿਬ, ਤੁਹਾਡਾ SMTV ਤੇ ਬਹੁਤ-ਬਹੁਤ ਸਵਾਗਤ।
ਹਾਂਜੀ, ਸ਼ੁਕਰੀਆ ਜੀ।
ਕਿਸ ਤਰ੍ਹਾਂ ਦੀ ਹਾਲਤ ਉਹਨਾਂ ਦੀ? ਬਿਲਕੁਲ ਤਾਂ ਨਾਜ਼ੁਕ ਹੈ, ਲੇਕਿਨ ਉਹ ਫਿਰ ਵੀ ਚੜ੍ਹਦੀ ਕਲਾ 'ਚ ਨੇ। ਜਦੋਂ ਤੁਸੀਂ ਗੱਲਬਾਤ ਕੀਤੀ, ਕਿਵੇਂ ਦਾ ਮਾਹੌਲ ਸੀ?
ਦੇਖੋ, ਮੈਂ ਉਹਨਾਂ ਨੂੰ ਮਿਲਿਆ, ਉਹਨਾਂ ਦੀ ਭਾਵਾਂ ਕਿ ਸਿਹਤ ਬਹੁਤ ਕਮਜ਼ੋਰ ਆ, I believe ਕਿ ਕੈਂਸਰ ਦੇ ਪੇਸ਼ੈਂਟ ਨੇ, ਪਰ ਇਹਦੇ ਬਾਵਜੂਦ ਉਹਨਾਂ ਦਾ ਮਨੋਬਲ ਬਹੁਤ ਸਟਰੋਂਗ ਆ। ਬਸ ਇਸੇ ਨੂੰ ਸਲੂਟ ਕਰਨ ਲਈ ਅਸੀਂ ਆਏ ਆ। ਇਦਾਂ ਦੇ ਯੋਧੇ ਜਿਹੜੇ ਨੇ ਉਹ ਘੱਟ ਪੈਦਾ ਹੁੰਦੇ ਨੇ। ਆ ਭਗਵੰਤ ਮਾਨ ਤੇ ਮੋਦੀ ਸਾਹਿਬ ਤੇ ਹੋਰ ਜਿਹੜੇ ਬੈਠੇ ਨੇ, ਇੱਕ ਵਕਤ ਦੀ ਰੋਟੀ ਨਹੀਂ ਛੱਡ ਸਕਦੇ, ਰੋਟੀ ਦੇ ਨਾਲ ਜਿਹੜਾ ਦੂਜਾ ਕੰਮ ਕਰਦੇ ਉਹ ਵੀ ਨਹੀਂ ਛੱਡ ਸਕਦੇ। ਸੋ ਅਸੀਂ ਇਹਨਾਂ ਦੀ ਇਮਦਾਦ ਕਰਨ ਲਈ, ਮੋਰਲ ਸਪੋਰਟ ਕਹਿ ਲਓ, ਔਰ ਜੋ ਇਹਨਾਂ ਦੀ ਮੰਗਾਂ ਬਹੁਤ ਜਾਇਜ਼ ਨੇ, MSP ਦੀ ਲੈ ਕੇ ਸਾਰੀਆਂ ਕਿਸਾਨ ਜਥੇਬੰਦੀਆਂ ਦੀਆਂ, ਉਹਨਾਂ ਦਾ ਸਮਰਥਨ ਕਰਦੇ। ਮੈਂ ਸਾਰੇ ਦੇਸ਼ ਦਾ ਕਿਸਾਨ ਵਿੰਗ ਦਾ ਕਾਂਗਰਸ ਦਾ ਪ੍ਰੈਜ਼ੀਡੈਂਟ ਹਾਂ। ਮੇਰੇ ਨਾਲ ਸਾਡੇ ਪੰਜਾਬ ਦੇ ਪ੍ਰਧਾਨ ਕਿਰਨਜੀਤ ਸਿੰਘ ਸੰਧੂ ਅਤੇ ਹੋਰ ਸਾਰੀ ਟੀਮ। ਇਹੀ ਕਹਿਣ ਆਇਆ ਸੀ ਕਿ ਤੁਹਾਡੇ ਨਾਲ ਆ ਔਰ ਜਿੰਨੀ ਵੀ ਸਾਡਾ ਕੋਈ ਤਿਲ ਫੁੱਲ ਸੇਵਾ ਸੀ, ਪੂਰੇ ਨਾਲ ਡਟ ਕੇ ਖੜਾਂਗੇ।
ਜੀ, ਇਸ ਮੌਕੇ ਸੁਪਰੀਮ ਕੋਰਟ ਦਾ ਬਿਆਨ ਆਉਂਦਾ ਹੈ ਕਿ ਕਿਸਾਨ ਆਗੂ ਦੀ ਜਾਨ ਬੜੀ ਲੋੜੀਂਦੀ ਹੈ ਪੰਜਾਬ ਵਾਸਤੇ, ਕਿਸਾਨ ਅੰਨ ਪੈਦਾ ਕਰਦਾ ਹੈ। ਜੇ ਸੁਪਰੀਮ ਕੋਰਟ ਇਹ ਕੁਝ ਸੋਚ ਸਕਦਾ, ਸਿਆਸਤਦਾਨ, ਕੇਂਦਰ ਸਰਕਾਰ ਝੁਕਣ ਲਈ ਤਿਆਰ ਨਹੀਂ?
ਦੇਖੋ, ਅੱਜ ਤਾਂ ਇਦਾਂ ਦਾ ਹਾਲ ਹੋ ਗਿਆ ਸਾਡੇ ਦੇਸ਼ ਦੇ ਹਾਕਮਾਂ ਦਾ, ਵਿੱਚੇ ਹੀ ਕੇਂਦਰ ਤੇ ਵਿੱਚੇ ਸਾਡੀ ਆਪਣੀ ਸਰਕਾਰ। ਹੁਣੇ ਸ਼ੁਗਲ ਕਰਦੇ ਸੀਗੇ ਕਿ ਅਸੀਂ 92 ਜਿਤਾ ਕੇ ਗਲਤੀ ਕਰ ਲਈ ਆ। ਇਹ ਤਾਂ ਸਾਡੇ ਦੁਸ਼ਮਣ ਬਣ ਗਏ ਨੇ। ਇਹ ਤਾਂ ਇਹਨਾਂ ਦਾ ਵਿਵਹਾਰ ਜਿਹੜਾ ਵਾ ਉਹ ਜਿੱਦਾਂ ਆਪਾਂ ਅੰਗਰੇਜ਼ਾਂ ਨੂੰ ਕੋਸਦੇ ਸੀ, ਉਹਨਾਂ ਨਾਲੋਂ ਕੋਈ ਘੱਟ ਮਾੜਾ ਨਹੀਂਗਾ, ਜਾਂ ਉਹ ਤੋਂ ਪਹਿਲਾਂ ਮੁਗਲਾਂ ਦਾ ਸੀਗਾ। ਠੀਕ ਹੈ, ਉਦੋਂ ਸੰਵਿਧਾਨ ਨਹੀਂ ਸੀਗਾ, ਮੀਡੀਆ ਨਹੀਂ ਸੀਗਾ ਤੇ ਕਤਲੋਗਾਰਤ ਕਰਦੇ ਸੀਗੇ। ਇਹ ਜਿਹੜੀਆਂ ਸਰਕਾਰਾਂ ਹੁਣ ਸਾਡੀਆਂ ਦੋਨੇ ਮੈਂ ਜ਼ਿਕਰ ਕਰ ਰਿਹਾ, ਇਹ ਤਾਂ ਸਾਡੇ ਮਤਲਬ ਆਰਥਿਕ ਤੌਰ ਤੇ ਸਾਡੀ ਲੁੱਟ ਕਰਨ ਤੇ ਲੱਗੇ ਹੋਏ ਨੇ ਔਰ ਸਾਡੀਆਂ ਜਾਇਜ਼ ਮੰਗਾਂ ਨਹੀਂ ਮੰਨ ਰਹੇ ਹੈਗੇ। ਤਾਂ ਕਰਕੇ ਇਹ ਉਹਨਾਂ ਨਾਲੋਂ ਵੀ ਤਾਨਾਸ਼ਾਹ ਔਰ ਮਾੜੀਆਂ ਸਰਕਾਰਾਂ ਸਾਬਤ ਹੋ ਰਹੀਆਂ। ਔਰ 18 ਦਿਨ ਕੋਈ ਬੰਦਾ ਭੁੱਖਾ ਬੈਠਾ, ਇਹਨਾਂ ਨੂੰ ਇੰਨੀ ਸ਼ਰਮ ਨਹੀਂ ਆਈ। ਮਤਲਬ ਸ਼ਰਮ ਦੀ ਘਾਟ ਹੀ ਮੈਂ ਕਹੂੰਗਾ ਕਿ ਘੱਟੋ ਘੱਟ ਉਹਨਾਂ ਦਾ ਹਾਲ ਹੀ ਪੁੱਛ ਲੈਣ ਕਿ ਉਹਨਾਂ ਨੂੰ ਮੋਟੀਵੇਟ ਕਰਨ ਵੀ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਆ। ਭਗਵੰਤ ਮਾਨ ਦਾ ਤਾਂ ਇਹੀ ਫਰਜ਼ ਬਣਦਾ ਸੀ ਨਾ ਕਿ ਇਹ ਇਕੱਲੀ ਡੱਲੇਵਾਲ ਸਾਹਿਬ ਦੀ ਥੋੜ੍ਹੋ ਲੜਾਈ ਆ ਜਾਂ ਇਕੱਲੀ ਚੰਦ ਕਿਸਾਨਾਂ ਦੀ ਥੋੜ੍ਹੋ, ਇਹ ਤਾਂ ਪੰਜਾਬ ਦੇ ਕਿਸਾਨਾਂ ਦੀ ਵੀ ਨਹੀਂ ਲੜਾਈ, ਇਹ ਤਾਂ ਦੇਸ਼ ਦੇ ਕਿਸਾਨਾਂ ਦੀ, ਜੋ ਸਾਡੇ ਗੁਰੂ ਸਾਹਿਬ ਸਾਨੂੰ ਸਰਬੱਤ ਦੇ ਭਲੇ ਦਾ ਸਲੋਗਨ ਦੇ ਕੇ ਗਏ, ਉਹ ਲੜਾਈ ਆ। ਇਸ ਕਰਕੇ ਮੈਨੂੰ ਬਹੁਤ ਅਫਸੋਸ ਆ ਕਿ ਜਿਵੇਂ ਗੁਰੂ ਨਾਨਕ ਸਾਹਿਬ ਨੇ ਕਿਸੇ ਵੇਲੇ ਨਾ, ਜਦੋਂ ਬਾਬਰ ਨੇ ਹਮਲਾ ਕੀਤਾ 1521 ਵਿੱਚ ਪੰਜਾਬ, ਸਾਂਝੇ ਪੰਜਾਬ ਤੇ, ਐਮਨਾਬਾਦ ਸ਼ਹਿਰ ਵਿੱਚ ਬਹੁਤ ਕਤਲੋਗਾਰਤ ਕੀਤੀ, ਬਹੁਤ ਜਿਹਨੂੰ ਆਪਾਂ ਕਹਿੰਦੇ ਘੱਲੂਘਾਰਾ ਕੀਤਾ ਔਰਤਾਂ ਬੱਚਿਆਂ ਦੇ ਨਾਲ। ਤੇ ਫਿਰ ਉਦੋਂ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਐਤੀ ਮਾਰ ਪਈ ਕੁਰਲਾਣੇ, ਤੈ ਕੀ ਦਰਦ ਨਾ ਆਇਆ। ਉਹ ਕਹਿੰਦਾ ਉਸ ਵੇਲੇ ਬਾਬਰ ਨੂੰ ਪੁੱਛਿਆ, ਯਾਰ ਇੰਨਾ ਕੁਝ ਤੂੰ ਖੂਨ ਵਹਾਤਾ, ਤੈਨੂੰ ਦਰਦ ਹੀ ਨਹੀਂ ਆਇਆ। ਤੇ ਹੁਣ ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਦਰਦ ਹੀ ਨਹੀਂ ਹੈਗਾ ਯਾਰ। ਸੋ ਤਾਂ ਹੀ ਮੈਂ ਕਿਹਾ ਕਿ ਇਹਨਾਂ ਦਾ ਤੇ ਅੰਗਰੇਜ਼ਾਂ ਤੇ ਮੁਗਲਾਂ ਦੇ ਦਰਮਿਆਨ ਕੋਈ ਫਰਕ ਨਹੀਂ ਰਹਿ ਗਿਆ।
ਖਹਿਰਾ ਸਾਹਿਬ, ਕਹਿੰਦੇ ਬਲਦ ਵਗਦਾ ਛੜ ਮਾਰ ਜੇ ਤੇ ਕਿਸਾਨ ਨੂੰ ਸਹਿਣੀ ਚਾਹੀਦੀ ਹੈ, ਤੇ ਇੱਥੇ ਤਾਂ ਸਾਰੇ ਕਿਸਾਨ ਅੰਨਦਾਤਾ ਬੈਠਾ, ਕੇਂਦਰ ਸਰਕਾਰ ਦੇ ਜਮਾਂ ਹੀ ਨਹੀਂ ਲੱਗਦਾ ਕਿ ਸਿਆਸਤਦਾਨ ਦਾ ਸਿਆਸਤ ਦਾ ਪਾਵਰ ਦਾ ਨਸ਼ਾ ਹੀ ਇੰਨਾ, ਜੋ ਅਸੀਂ ਫਿਲਮਾਂ ਦੇ ਵਿੱਚ ਦੇਖਦੇ ਹਾਂ ਕਿ ਕੋਈ ਮਰਦਾ ਕੋਈ ਜਿਉਂਦਾ, ਕੋਈ ਫਰਕ ਨਹੀਂ ਪੈਂਦਾ, ਚਾਹੇ ਉਹ ਪੰਜਾਬ ਦੀ ਧਰਤੀ ਤੇ ਪੂਰਾ ਹੋ ਜੇ, ਕੁਛ ਹੋ ਜੇ, ਸਿਆਸਤਦਾਨ ਲਈ ਕੋਈ ਮੈਟਰ ਨਹੀਂ ਕਰਦਾ।
ਨਹੀਂ, ਜਿਹੜੀ ਤਾਂ ਕੇਂਦਰ ਸਰਕਾਰ ਆ ਬੇਸਿਕਲੀ ਉਹ ਤਾਂ ਹੁਣ ਜਿਹਨੂੰ ਕਹਿੰਦੇ ਕਿ ਉਹ ਬਿਲਕੁਲ ਢੀਠ ਹੋ ਗਈ ਆ। ਪੰਜਾਬ ਪਾਰਟਿਕੂਲਰਲੀ ਉਹਨਾਂ ਦੇ ਨਿਸ਼ਾਨੇ ਤੇ ਰਿਹਾ, ਸਾਰੀਆਂ ਕੇਂਦਰ ਸਰਕਾਰਾਂ ਦੇ ਨਿਸ਼ਾਨੇ ਤੇ ਰਿਹਾ। ਸਾਡੇ ਪਾਣੀਆਂ ਤੋਂ ਲੈ ਕੇ ਸਾਡੀ ਪੰਜਾਬੀ ਬੋਲਦੇ ਇਲਾਕੇ ਆ, ਬਹੁਤ ਸਾਰੇ ਹਰਿਆਣੇ ਦੇ ਵਿਚਾਰੇ ਆਏ ਨੇ, ਲਾਗੇ ਗੁਆਂਢੀ ਨੇ, ਇਹ ਸਾਰੇ ਉਹਨਾਂ ਦੀ ਬਦੌਲਤ ਹੀ ਬਾਹਰ ਬੈਠੇ ਨੇ। ਤੋ Punjab always has been a target. Punjab ਦੇ ਵਿੱਚੋਂ ਹੁਣ ਵੱਧ ਕੇ ਕਿਸਾਨ ਟਾਰਗੇਟ ਨੇ, ਕਿਉਂਕਿ ਕਿਸਾਨ ਉਹਨਾਂ ਦੇ ਸਾਹਮਣੇ ਖੜਨ ਦੀ ਜੁਰਤ ਕਰਦੇ ਨੇ। ਮੋਦੀ ਸਾਹਿਬ ਤੇ ਦਿੱਲੀ ਦੀ ਸਰਕਾਰ ਨੂੰ ਐਂ ਲੱਗਦਾ ਕਿ ਸਾਡੇ ਦੇਸ਼ ਵਿੱਚ ਸਾਡਾ ਵਿਰੋਧ ਕਰਨ ਵਾਲਾ ਜੰਮਿਆ ਹੀ ਕੋਈ ਨਹੀਂਗਾ, ਇਹ ਜੰਮੇ ਹੋਏ ਨੇ, ਤਾਂ ਕਰਕੇ ਇਹਨਾਂ ਨਾਲ ਇਦਾਂ ਦਾ ਰਵੱਈਆ ਜਿਹੜਾ ਅਖਤਿਆਰ ਕਰੇ। ਦੂਜਾ ਹੈਗਾ ਕਿ ਬੀਜੇਪੀ ਪੋਲੀਟੀਕਲੀ ਦੇਸ਼ ਵਿੱਚ ਧਰਮ ਦੇ ਆਧਾਰ ਤੇ ਰਾਜਨੀਤੀ ਕਰ ਰਹੀ ਹੈ, ਤਾਂ ਸਿੱਖ ਜਿਹੜੇ ਨੇ ਉਹ ਘੱਟ ਗਿਣਤੀ ਹੈ। ਉਹਨਾਂ ਨੂੰ ਐਂ ਲੱਗਦਾ ਕਿ ਇਹਨਾਂ ਨੂੰ ਕੁੱਟ ਕੇ, ਇਹਨਾਂ ਨੂੰ ਖਾਲਿਸਤਾਨੀ ਕਹਿ ਕੇ, ਇਹਨਾਂ ਨੂੰ ਦੇਸ਼ ਵਿਰੋਧੀ ਕਹਿ ਕੇ ਅਸੀਂ ਸ਼ਾਇਦ ਬਾਕੀ ਦੇਸ਼ ਵਿੱਚ ਸਾਨੂੰ ਲਾਹਾ ਮਿਲ ਰਿਹਾ ਜਾਂ ਫਿਰ ਇਹੋ ਜਿਹੀ ਗੱਲ ਹੋਊਗੀ। ਵਰਨਾ ਕੋਈ ਵੀ ਸਿਆਣੀ ਸਰਕਾਰ, ਕਿਉਂਕਿ ਜਿਹੜੇ ਕਿਸਾਨ ਅੱਜ ਥੋੜ੍ਹੋ ਇੱਥੇ ਬੈਠੇ ਨੇ, ਉਹ ਤਾਂ ਦਿੱਲੀ ਦੀ ਬਰੂਹਾਂ ਤੇ ਵੀ ਬੈਠੇ ਰਹੇ, 600-700 ਬੰਦਾ ਮਰ ਗਿਆ। ਕਦੀ ਪ੍ਰਾਈਮ ਮਿਨਿਸਟਰ ਨੇ, ਕਿਸੇ ਬੀਜੇਪੀ ਦੇ ਲੀਡਰ ਨੇ ਟਵੀਟ ਤੱਕ ਨਹੀਂ ਕੀਤਾ ਸੀਗਾ ਕਿ ਹਾਂ ਯਾਰ, ਬੰਦੇ ਸਾਡੇ ਦੇਸ਼ ਦੇ ਨੇ, ਉਹ ਮਰ ਗਏ ਨੇ, ਕਿਸਾਨ ਮਰ ਗਏ ਨੇ, ਕਿਉਂਕਿ ਇਹਨਾਂ ਦੇ ਬੱਚੇ ਬਾਰਡਰਾਂ ਤੇ ਰਾਖੀ ਕਰਦੇ ਨੇ ਔਰ ਇਹਨਾਂ ਸਾਰਿਆਂ ਦੇ ਹੀ ਪੁਰਖਿਆਂ ਨੇ ਦੇਸ਼ ਦੀ ਆਜ਼ਾਦੀ ਵਿੱਚ ਵੀ ਸਾਰਾ ਰੋਲ ਅਦਾ ਕੀਤਾ। ਸੋ ਮੈਂ ਇਹੀ ਕਹੂੰਗਾ ਕਿ ਸਾਡੀ ਡਿਸਰਿਸਪੈਕਟ ਹੋ ਰਹੀ ਆ, ਸਾਡਾ ਇਸ ਦੇਸ਼ ਵਿੱਚ ਜਿਵੇਂ ਕਿ ਕਿਸਾਨਾਂ ਦਾ ਕੋਈ ਮੁੱਲ ਨਹੀਂਗਾ, ਇਹ ਮਹਿਸੂਸ ਕਰਾਇਆ ਜਾ ਰਿਹਾ ਸਾਨੂੰ ਸਾਰਿਆਂ ਨੂੰ।
ਖਹਿਰਾ ਸਾਹਿਬ, ਜਦੋਂ ਕਿਸਾਨ ਧਰਨਾ ਲਾ ਕੇ ਬਹਿੰਦੇ ਆ, ਚਾਹੇ ਕੁਛ ਵੀ, ਉਹ ਕੋਈ ਆਲਾ ਦੁਆਲਾ ਨਹੀਂ ਦੇਖਦੇ, ਤੇ ਕਈ ਵਾਰੀ ਤੁਰੇ ਜਾਂਦੇ ਲੋਕ ਕਹਿੰਦੇ, ਯਾਰ ਇਹ ਤਾਂ ਵਿਹਲੇ ਐਵੇਂ ਬਹਿ ਜਾਂਦੇ ਆ। ਤੁਹਾਨੂੰ ਲੱਗਦਾ ਹੈ ਇਹੋ ਜਿਹੇ ਵੀ ਕਈ ਵਾਰੀ ਬਿਆਨ ਦੇਣੇ ਚੰਗੀ ਗੱਲ?
ਉਹ ਤਾਂ ਨਹੀਂ ਸ਼ੋਭਦਾ ਹੈਗਾ ਜੀ, ਕਿਉਂਕਿ ਅੱਜ ਅਗਰ ਕਿਸਾਨ ਨਾ ਹੋਵੇ ਤੇ ਰੋਟੀ ਪੱਕ ਸਕਦੀ ਕਿਸੇ ਦੇ ਘਰ ਵਿੱਚ? ਜਿਹੜੇ ਉੱਥੇ ਸੜਕਾਂ ਤੇ ਥੋੜ੍ਹੀ ਜਿਹੀ ਨਹੀਂ ਝੱਲ ਸਕਦੇ discomfort. ਉਹ ਮੈਂ ਪੁੱਛਣਾ ਚਾਹੁੰਦਾ ਕਿ ਅਗਰ ਕਿਸਾਨ ਨਾ ਹੋਣ ਤੇ ਤੁਸੀਂ ਘਰਾਂ 'ਚ ਬਗੈਰ ਕਿਸਾਨ ਤੋਂ ਪੈਦਾ ਕੀਤੇ ਅਨਾਜ ਤੋਂ ਰੋਟੀ ਖਾ ਸਕਦੇ ਹੋ? ਰੋਟੀ ਤੁਸੀਂ ਇਹਨਾਂ ਦੇ ਸਿਰ ਤੇ ਖਾ ਰਹੇ ਹੋ। ਦੇਸ਼ ਹੀ ਸਾਰਾ ਕਿਸਾਨਾਂ ਦੇ ਸਿਰ ਤੇ ਚੱਲਦਾ ਵਾ। ਔਰ ਕੀ ਇਹ ਖੁਸ਼ੀ ਨਾਲ ਬੈਠੇ ਨੇ? ਕੀ ਡੱਲੇਵਾਲ ਸਾਹਿਬ ਨੂੰ ਦਿਲ ਕਰਦਾ ਕਿ ਮੈਂ ਭੁੱਖਾ ਰਵਾਂ? ਮਜਬੂਰੀ ਆ, ਜਦੋਂ ਸਰਕਾਰਾਂ ਨੇ ਇੱਕ ਵਾਰ ਨਹੀਂ ਸੁਣੀ, 50 ਵਾਰ ਨਹੀਂ ਸੁਣੀ, 100 ਵਾਰ ਨਹੀਂ ਸੁਣੀ, ਇਹ ਲਾਸਟ ਰਿਜ਼ੋਰਟ ਹੁੰਦਾ ਕਿ ਮੈਂ ਮਰਨ ਵਰਤ ਤੇ ਬੈਠਾ, ਇਹ ਲਾਸਟ ਰਿਜ਼ੋਰਟ ਆ। ਔਰ ਪੰਜਾਬ ਦੇ ਵਿੱਚ ਪਹਿਲਾਂ ਇਤਿਹਾਸ ਹੈਗਾ ਵਾ, ਲੋਕੀ ਜਿਹੜੇ ਇੱਥੇ ਪਹਿਲਾਂ ਆਪਣੀਆਂ ਮੰਗਾਂ ਨੂੰ ਲੈ ਕੇ ਮਰੇ ਨੇ, ਇਹ ਨਹੀਂਗਾ ਕਿ ਇੱਥੇ ਕੋਈ ਮਰਿਆ ਨਹੀਂਗਾ। ਤਾਂ ਇਸ ਕਰਕੇ ਮੈਂ ਤਾਂ ਇਹੀ ਕਹੂੰਗਾ ਕਿ ਸਰਕਾਰਾਂ ਜਿਹੜੀਆਂ ਸਾਡੀਆਂ ਨੇ ਨਾ, ਉਹ ਉਹਨਾਂ ਦੇ ਹੁਣ ਰਗਾਂ ਵਿੱਚ ਖੂਨ ਨਹੀਂਗਾ, ਕੋਈ ਹੋਰ ਹੀ ਆਈਟਮ ਦੌੜ ਰਹੀ ਆ। ਅਦਰਵਾਈਜ਼ ਜਿਹਦੇ ਬੰਦੇ ਦੇ ਅੰਦਰ ਖੂਨ ਦੌੜਦਾ ਵਾ ਜਾਂ ਉਹਨੂੰ ਮਾੜਾ ਜਿਹਾ ਵੀ ਕੋਈ ਇਨਸਾਨੀਅਤ ਦਾ ਦਰਦ ਆ, ਉਹ ਇਦਾਂ ਨਹੀਂ ਬਿਹੇਵ ਕਰਦੇ ਜਿੱਦਾਂ ਹੁਣ ਸਾਡੀਆਂ ਸਰਕਾਰਾਂ ਕਰ ਰਹੀਆਂ ਨੇ ਜੀ।
ਊਧਮ ਸਿੰਘ ਨੂੰ ਜਦੋਂ ਫਾਂਸੀ ਹੋਣੀ ਸੀ ਇੰਗਲੈਂਡ ਦੇ ਵਿੱਚ, ਉਸ ਤੋਂ ਪਹਿਲਾਂ ਉਹਨਾਂ ਨੇ 42 ਦਿਨ ਦੀ ਭੁੱਖ ਹੜਤਾਲ ਰੱਖ ਕੇ ਅੰਗਰੇਜ਼ਾਂ ਤੋਂ ਈਨ ਮਨਾ ਲਈ ਸੀ ਜੇਲ੍ਹ ਦੇ ਵਿੱਚ। ਤਾਂ ਸਾਡੀ ਸਰਕਾਰਾਂ ਅੱਗੇ ਇਹ ਕਿਸਾਨ ਕੁਝ ਵੀ ਨਹੀਂ ਮੈਟਰ ਕਰਦਾ ਜੀ?
ਮੈਂ ਤੁਹਾਨੂੰ ਤਾਈਓ ਤਾਂ ਕਿਹਾ ਵਾ ਕਿ ਠੀਕ ਹੈ, ਉਹ ਜ਼ਾਲਮ ਸੀ ਬਹੁਤ, ਅੰਗਰੇਜ਼ ਵੀ ਜ਼ਾਲਮ ਸੀਗੇ ਔਰ ਮੁਗਲ ਵੀ ਬੜੇ ਜ਼ਾਲਮ ਸੀਗੇ, ਲੇਕਿਨ ਉਹਨਾਂ ਨੇ ਵੀ, ਜਿੱਦਾਂ ਤੁਸੀਂ ਕਿਹਾ ਕਿ ਊਧਮ ਸਿੰਘ ਨੇ ਆਪਣੀ ਗੱਲ ਮਨਵਾਈ, ਇਹਦਾ ਮਤਲਬ ਹੁਣ ਆਪਾਂ ਅੰਗਰੇਜ਼ਾਂ ਨਾਲ ਦਾ ਵੀ ਰਿਕਾਰਡ ਤੋੜਿਆ ਹੋਇਆ ਵਾ, ਕਿਉਂਕਿ ਆਪਾਂ ਤਾਂ ਹੁਣ ਕਿਸੇ ਗੱਲ ਨੂੰ ਸਵੀਕਾਰ ਕਰਨ ਨੂੰ ਤਿਆਰ ਨਹੀਂਗੇ, ਕੋਈ ਪੀਸਫੁਲ ਡੈਮੋਨਸਟ੍ਰੇਸ਼ਨ ਨੂੰ ਸੁਣਨ ਨੂੰ ਤਿਆਰ ਨਹੀਂ। ਕੋਈ ਜੇ ਕੋਈ ਵਾਇਲੈਂਸ ਹੁੰਦਾ ਤੇ ਫਿਰ ਉਦਾਂ ਹੀ ਡਾਇਰੈਕਟਲੀ ਕਹਿ ਦਿੰਦੇ ਨੇ ਕਿ ਜੀ ਇਹ ਤਾਂ ਸਾਰੇ ਅੱਤਵਾਦੀ ਨੇ ਜੀ, ਸਾਡਾ ਨਾਂ ਹੀ ਅੱਤਵਾਦੀ ਤੇ ਕੀ ਕਹਿੰਦੇ ਹੁੰਦੇ ਉਹਨਾਂ ਨੂੰ, ਉਗਰਵਾਦੀ ਪਾਇਆ ਹੋਇਆ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹ ਨਸ਼ੇ ਦੀ ਲੜਾਈ ਲੜਦਾ ਸੀ, ਨਸ਼ੇ ਦੇ ਖਿਲਾਫ ਲੜਾਈ ਲੜਦਾ ਸੀਗਾ, ਉਹਨੂੰ ਚੱਕ ਕੇ NSA ਦਾ ਪਿਛਲੇ 1.5 ਸਾਲ ਤੋਂ ਬੰਦ ਕੀਤਾ ਹੋਇਆ। So what are we trying to, ਸਾਨੂੰ ਮਹਿਸੂਸ ਕੀ ਕਰਾਇਆ?
ਮਾਫ ਕਰਨਾ, ਗੱਲ ਰੋਕਦਾ, ਐਵੇਂ ਤਾਂ ਫਿਰ ਜਨੇ ਖਨੇ ਦੇ ਪਰਚਿਆਂ ਦੇ ਕੇ ਪੰਜਾਬ ਦੀ ਗੱਲ ਕਰਨੀ, ਸੂਬੇ ਦੀ ਗੱਲ ਕਰਨੀ, ਆਪਦੇ ਹੱਕ ਮੰਗਣੇ ਫਿਰ ਮਾੜੇ ਹੋ ਗਏ ਨੇ ਜਾਂ ਮਤਲਬ ਦਬਾਉਣਾ। ਅਸੀਂ ਜਿਸ ਸਰਕਾਰ ਤੇ ਇੰਨੀ ਉਮੀਦ ਰੱਖਦੇ ਸੀ ਤੇ ਸੂਬਾ ਸਰਕਾਰ ਵੀ ਅੱਜ ਉਸੇ ਕਿਸਾਨਾਂ ਦੇ ਦਾ ਮਤਲਬ ਖਿਲਾਫ ਕਿਉਂ?
ਨਹੀਂ, ਸੂਬਾ ਸਰਕਾਰ, ਆਪਾਂ ਐਵੇਂ ਗਲਤਫਹਿਮੀ ਚ ਆ ਗਏ। ਇਹ 92 ਜਿਹੜੇ ਸੀ ਨਾ ਜੀ, ਇਹ ਕੋਈ ਸੰਜੀਦਾ ਬੰਦੇ ਨਹੀਂ ਸੀਗੇ। ਇਹ ਜਿੱਦਾਂ ਪੰਜਾਬੀ ਚ ਕਹਿੰਦੇ ਨੇ ਕਿ ਉਸ ਵਕਤ ਦੀ ਹਨੇਰੀ ਵਿੱਚ ਬਣ ਗਏ ਨੇ। ਇਹਨਾਂ ਨੂੰ ਪੰਜਾਬ ਦੇ ਨਾਲ ਕਿਸੇ ਨੂੰ ਪਿਆਰ ਨਹੀਂਗਾ, ਸਿਵਾਏ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ। ਮਤਲਬ ਇਹਨਾਂ ਨੂੰ ਬੇਅਦਬੀ ਨਾਲ ਕੋਈ ਪਿਆਰ ਨਹੀਂ ਵੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਕਿ ਨਹੀਂ ਹੋਈ, ਨਸ਼ੇ ਵਿਕਦੇ, ਬੰਦੇ ਮਰਦੇ, ਇਹਨਾਂ ਨੂੰ ਕੋਈ ਫਿਕਰ ਨਹੀਂਗਾ। ਇਹਨਾਂ ਨੂੰ ਪੰਜਾਬ ਦੇ ਵਿੱਚ ਕੋਈ ਇੰਪੋਰਟੈਂਟ ਇਸ਼ੂ ਜਿਹੜਾ ਲਾਅ ਐਂਡ ਆਰਡਰ ਦਾ, ਕਤਲੋ ਗਾਰਤ, ਚੋਰੀਆਂ, ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ। ਇਹ ਸਿਰਫ ਇੱਕ ਗੁਣ ਗਾ ਰਹੇ ਨੇ ਕਿ ਕੇਜਰੀਵਾਲ ਸਾਡਾ ਪਿਓ ਹੈ ਤੇ ਉਹਦੀ ਘਰ ਵਾਲੀ ਸਾਡੀ ਮਾਤਾ ਵਾ। ਇਹਨਾਂ ਨੂੰ ਇਹ ਤੋਂ ਬਿਯੋਂਡ ਕੋਈ ਨਹੀਂ। ਇਹ ਗਲਤੀ ਹੈ ਪੰਜਾਬ ਦੀ, ਬਲੰਡਰ ਹੋਇਆ ਇਹ। ਔਰ ਜਿਹੜਾ ਕਹਿੰਦੇ ਹੁੰਦੇ ਨੇ ਕਿ ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ, ਅੱਜ ਸਾਡੀ ਚੱਕੀ ਚੱਟੀ ਜਾ ਰਹੀ ਆ, ਸਾਡਾ ਚਾਰੋਂ ਪਾਸੇ ਹਨੇਰਗਰਦੀ। ਔਰ ਜਿਹੜਾ ਪੰਜਾਬ ਸਰਕਾਰ ਦਾ ਰਵੱਈਆ ਕਿਸਾਨਾਂ ਦੇ ਪ੍ਰਤੀ ਆ, ਇਹ ਤਾਂ ਬਿਲਕੁਲ BJP ਦੇ ਨਾਲ ਮੇਲ ਖਾਂਦਾ ਵਾ। ਮੈਂ NSA ਦਾ ਜ਼ਿਕਰ ਕਿਉਂ ਕਰ ਰਿਹਾ? ਕਿਉਂਕਿ NSA ਜਿਹੜੀ ਲਾਈ ਗਈ ਆ ਭਗਵੰਤ ਮਾਨ ਵੱਲੋਂ, ਉਹ BJP ਨਾਲ ਮਿਲ ਕੇ ਲਾਈ ਗਈ ਆ।
ਲੱਗੀ ਡੀਸੀ ਅੰਮ੍ਰਿਤਸਰ ਵੱਲੋਂ ਆ, ਹਦਾਇਤ ਦਿੱਲੀਓਂ ਆਈ ਆ। ਸਾਡੇ ਨੌਜਵਾਨ ਚੱਕ ਕੇ ਅਸਾਮ ਦੀਆਂ ਜੇਲ੍ਹਾਂ ਵਿੱਚ ਭੇਜਤੇ ਨੇ, ਪਿਛਲੇ 1.5 ਸਾਲ ਦੇ ਬੰਦ ਨੇ, ਪਤਾ ਨਹੀਂ ਕਦੋਂ ਨਿਕਲਣੇ ਨੇ। ਜਿਹੜਾ ਉੱਠਦਾ ਇੱਥੇ ਉੱਤੇ ਪਰਚੇ ਦਰਜ ਕਰਦੇ ਨੇ। ਮੈਂ ਕੀ ਗੁਨਾਹ ਕੀਤਾ ਸੀਗਾ? ਮੈਂ ਕੋਈ ਡਰੱਗ ਮਾਫੀਆ ਲੱਗਦਾ ਤੁਹਾਨੂੰ? ਮੇਰੇ ਤੇ ਚੱਕ ਕੇ ਐਨਡੀਪੀਐਸ ਦਾ 9 ਸਾਲ ਪੁਰਾਣਾ ਮੁਕੱਦਮਾ। ਇਹ ਆਵਾਜ਼ ਬੰਦ ਕਰਾਉਂਦੇ ਨੇ। ਭਾਨੇ ਤੇ ਪਰਚਾ ਕਿਉਂ ਦਰਜ ਕੀਤਾ ਸੀ? ਮਾਲਵਿੰਦਰ ਮਾਲੀ ਨੂੰ ਕਿਉਂ ਚੱਕ ਕੇ ਜੇਲ੍ਹ ਦਿੱਤਾ? ਵਾਈ? ਬੇਸਿਕਲੀ ਭਗਵੰਤ ਮਾਨ ਤੇ ਮੋਦੀ ਦੀ ਜਿਹੜੀ ਕਾਰਜਸ਼ੈਲੀ ਉਹ ਸੇਮ ਆ। ਹਾਂ, ਉਹ ਗੱਲ ਅਲੱਗ ਹੈ ਕਿ ਕੇਜਰੀਵਾਲ ਸਾਹਿਬ ਉੱਥੇ ਰੋਂਦੇ ਨੇ ਕਿ ਮੋਦੀ ਸਾਡੇ ਨਾਲ ਤਾਨਾਸ਼ਾਹੀ ਕਰਦਾ, ਤੇ ਉਹੀ ਪੈਂਤੜਾ ਸਾਡੇ ਦੇ ਉੱਤੇ ਲਾਗੂ ਕਰਦੇ ਨੇ। ਸੋ ਕਿਸਾਨਾਂ ਦਾ ਅਣਦੇਖੀ ਕਰਨੀ, ਇਹ ਸਮਝ ਲਓ ਰੱਬ ਦੀ ਅਣਦੇਖੀ ਕਰਨੀ ਹੈ। ਇਹਨਾਂ ਨੂੰ ਭੁਗਤਣਾ ਹੀ ਪੈਣਾ। ਤੁਸੀਂ ਦੇਖ ਲੈਣਾ, ਇਹ ਬਹੁਤੀ ਦੂਰ ਨਹੀਂਗਾ। ਇੱਥੇ ਬੜੇ ਵੱਡੇ ਵੱਡੇ ਆਗੂ ਭੁਗਤ ਕੇ ਗਏ ਨੇ ਔਰ ਬੜੇ ਵੱਡੇ ਵੱਡੇ ਆਗੂ ਹੁਣ ਭੁਗਤ ਰਹੇ ਨੇ ਆਹ ਬੇਅਦਬੀਆਂ ਦਾ ਮਸਲਾ।
ਖਹਿਰਾ ਸਾਹਿਬ, ਤੁਸੀਂ ਸਿਆਸਤ ਤੋਂ ਉੱਠ ਕੇ ਜਿਵੇਂ ਅੱਜ ਇੱਥੇ ਆਏ ਹੋ, ਇੱਕ ਸਿਆਸਤ ਤੋਂ ਇੱਕ ਵੱਖਰਾ ਮੈਂ ਸਵਾਲ ਕਰੂੰਗਾ। ਤੁਸੀਂ ਅੱਜ ਇੱਥੇ ਆਣ ਕੇ ਕਿਸ ਤਰ੍ਹਾਂ ਦਾ ਮਨ ਦੇ ਅੰਦਰ ਕੀ ਪ੍ਰਣ ਕਰਕੇ ਚੱਲੇ ਹੋ ਸਿਆਸਤ ਤੋਂ ਉੱਠ ਕੇ?
ਨਹੀਂ, ਮੈਂ ਤਾਂ ਜੀ ਹਮੇਸ਼ਾ, ਤੁਸੀਂ ਅੱਜ ਦਾ ਨਹੀਂ ਮੈਂ ਕਰ ਰਿਹਾ, ਮੈਨੂੰ ਤਾਂ ਮਤਲਬ ਅਰਸੇ ਤੋਂ ਜਿੱਥੇ ਵੀ ਕਿਸੇ ਨਾਲ ਕੋਈ ਜ਼ਬਰ ਹੋਇਆ, ਜ਼ੁਲਮ ਹੋਇਆ, ਮੈਂ ਹਮੇਸ਼ਾ ਆਪ ਹੀ ਗਿਆ। ਮੈਨੂੰ ਕੋਈ ਸੱਦਦਾ ਨਹੀਂਗਾ ਔਰ ਮੈਨੂੰ ਕੋਈ ਸੱਦੇ ਦੀ ਲੋੜ ਨਹੀਂਗੀ। ਤਾਂ ਇੱਥੇ ਆਣ ਕੇ ਮੈਂ ਇਹੀ ਮਹਿਸੂਸ ਕਰਦਾ ਵਾਂ ਕਿ ਜਦੋਂ ਇਹਨਾਂ ਦੇ ਮੈਂ ਚਿਹਰੇ ਦੇਖਦਾ ਵਾਂ, ਤੁਸੀਂ ਐਂ ਕਰੋ, ਕੈਮਰਾ ਘੁਮਾਓ ਸਾਰਿਆਂ ਦੇ ਚਿਹਰਿਆਂ ਵੱਲ, ਕਿਸੇ ਦੇ ਚਿਹਰੇ ਤੇ ਰੌਣਕ ਹੀ ਹੈ ਨਹੀਂ ਗੀ।
ਜ਼ਰੂਰ, ਮੈਂ ਕਹੂੰਗਾ ਜੀ।
ਸਮਝ ਗਏ ਨਾ? ਰੌਣਕ ਇਸ ਕਰਕੇ ਨਹੀਂ ਗੀ ਕਿਉਂਕਿ ਹਰ ਇੱਕ ਆਦਮੀ ਅੰਦਰੋਂ ਉਦਾਸ ਆ ਕਿ ਅਸੀਂ ਯਾਰ ਕੀਤਾ ਕੀ, ਲੜੇ ਕਿੱਥੇ, ਆਜ਼ਾਦੀ ਕਿੱਥੋਂ ਲਈ ਤੇ ਸਾਡੇ ਨਾਲ ਹੋਇਆ ਕੀ ਆਣ ਕੇ ਇੱਥੇ। ਹੁਣ ਅਸੀਂ ਆਪਣੇ ਹੱਕ ਮੰਗਣ ਲਈ ਸਾਨੂੰ ਭੁੱਖੇ ਰਹਿਣਾ ਪੈ ਰਿਹਾ, ਭੁੰਜੇ ਸੌਣਾ ਪੈ ਰਿਹਾ। ਆ ਐਡੀ ਠੰਡ ਆ, ਹਾਲੇ ਪਤਾ ਨਹੀਂ ਅੱਗੇ ਹੋਰ ਕਿੰਨੇ ਦਿਨ ਟੈਂਪਰੇਚਰ ਡ੍ਰੌਪ ਕਰਨੀ ਆ, ਕਾਹਦੇ ਤਰਪਾਲਾਂ ਨਾਲ ਬੈਠੇ ਨੇ ਇਹ। ਸੋ ਇੱਥੋਂ ਹਰ ਵਿਅਕਤੀ ਜਿਹੜਾ ਇੱਥੋਂ ਆਵੇਗਾ, ਉਹ ਇਨਸਾਨੀਅਤ ਦਾ ਤੇ ਉਹ ਪ੍ਰਣ ਕਰਕੇ ਜਾਵੇਗਾ ਕਿ ਯਾਰ ਦੂਜੇ ਦਾ ਦਰਦ ਵੀ ਸਮਝਣਾ ਆਪਣਾ ਫਰਜ਼ ਆ।
ਖਹਿਰਾ ਸਾਹਿਬ, ਕਿਸਾਨਾਂ ਦੀ ਕਦੋਂ ਤੱਕ ਆਉਣ ਵਾਲੇ ਸਮੇਂ ਦੇ ਵਿੱਚ ਜੂਨ ਐਵੇਂ ਹੀ ਰਹਿਣੀ ਹੈ? ਸੜਕਾਂ ਦਾ ਸਿਰਹਾਣਾ, ਲੀਹਾਂ ਦਾ ਸਿਰਹਾਣਾ ਹਰ ਵਕਤ ਇਹੀ ਲਾਉਂਦੇ ਰਹਿ ਜਾਣਗੇ? ਅਗਲੀ ਪੀੜ੍ਹੀ ਜਨਰੇਸ਼ਨ ਨੇ ਵੀ ਕੁਝ ਕਰਨਾ ਕਿ ਬਸ ਹੁਣ ਅਸੀਂ ਸ਼ਹਾਦਤਾਂ ਦੇਣ ਤੇ ਤੁਰੇ ਹੋਏ ਹਾਂ? ਕੁਝ ਅਸੀਂ ਵੀ ਕੁਝ ਕਰਨਾ ਚਾਹੁੰਦੇ? ਕਿਸਾਨ ਇੱਥੇ ਕਾਹਦੇ ਲਈ ਆਉਂਦੇ ਕਿ ਸਾਰੀ ਜ਼ਿੰਦਗੀ ਐਂ ਲੰਘ ਜਾਣੀ ਹੁਣ?
ਅੱਜ ਦੇ ਯੁੱਗ ਵਿੱਚ ਤਾਂ ਨਮੋਸ਼ੀ ਨਜ਼ਰ ਆ ਰਹੀ ਸਾਨੂੰ। ਅਸੀਂ ਸਾਰਾ ਆਲੇ ਦੁਆਲੇ ਦੇਖ ਰਹੇ ਹਾਂ ਕਿ ਉਹਨਾਂ ਦੇ ਹਾਲਾਤ ਕੀ ਨੇ। ਕਿਸਾਨ, ਮੈਂ ਜਦੋਂ ਲੀਡਰ ਆਫ ਆਪੋਜੀਸ਼ਨ ਸੀਗਾ, ਮੈਂ ਬਹੁਤ ਸਾਰੇ ਘਰਾਂ 'ਚ ਨਾ ਮਾਨਸਾ ਗਿਆ, ਕਈ ਜਿਹੜੇ ਸੁਸਾਈਡ ਵਿਕਟਮ ਸੀਗੇ, ਕਈ ਘਰਾਂ ਵਿੱਚ ਡਬਲ ਸੁਸਾਈਡ ਸੀ, ਪਿਓ ਵੀ ਮਰ ਗਿਆ, ਮੁੰਡਾ ਵੀ ਮਰ ਗਿਆ ਕਰਜ਼ੇ ਦੀ ਮਾਰ ਤੋਂ। ਤੋ ਅੱਜ ਦੀ ਦੌਰ ਵਿੱਚ ਬਹੁਤ ਜ਼ਿਆਦਾ ਨਮੋਸ਼ੀ ਆ ਸਾਡੇ ਤੇ, ਕਿਸਾਨਾਂ ਤੇ ਬਹੁਤ ਵੱਡਾ ਕਰਜ਼ਾ ਵਾ। ਇਹ ਤਾਂ ਜੇ ਵਿਦੇਸ਼ਾਂ ਸਾਡੇ ਬੱਚੇ ਨਾ ਗਏ ਹੁੰਦੇ, ਹੁਣ ਭੁੱਖੇ ਮਰ ਜਾਣਾ ਸੀਗਾ। ਇਹ ਤਾਂ ਪੈਸਾ ਜਿਹੜਾ ਫੋਰਨ ਐਕਸਚੇਂਜ ਆਈ ਆ, ਇਹਨੇ ਪੰਜਾਬ ਦੀ ਇਕਨੋਮੀ ਨੂੰ ਸਰਵਾਈਵ ਕਰਾਇਆ ਵਾ। ਔਰ ਵਰਨਾ ਸਾਡੇ ਤਾਂ ਇੱਥੇ ਕਰਜ਼ੇ ਦੀ ਮਾਰ ਨਾ ਝੱਲ ਕੇ ਇੱਕ ਥੋੜ੍ਹੋ, ਦਰਜਨਾਂ ਨਹੀਂ, ਸੈਂਕੜੇ ਨਹੀਂ, ਹਜ਼ਾਰਾਂ ਲੋਕੀ ਆਪਣੀ ਜਾਨ ਗਵਾ ਚੁੱਕੇ ਨੇ। ਸੋ ਮੈਂ ਅਖੀਰ ਇਹੀ ਕਹੂੰਗਾ ਨਾ ਕਿ ਇਹਨਾਂ ਦਾ ਯੋਗਦਾਨ ਕੀ ਸੀ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਤੇ ਦੇਸ਼ ਦੇ ਬਾਰਡਰਾਂ ਤੇ ਰਾਖੀ ਕਰਨ ਦਾ, ਤੇ ਇਹਨਾਂ ਨੂੰ ਮਿਲ ਕੀ ਰਿਹਾ ਉਹਦੇ ਇਵਜ਼ ਵਿੱਚ? ਤੇ ਚਲੋ ਬੀਜੇਪੀ ਕੇਂਦਰ ਸਰਕਾਰ ਨਾਲ ਤਾਂ ਸਾਡਾ ਪੂਰਾ ਮੱਥਾ ਲੱਗਾ ਹੀ ਹੈ, ਆਪਣਿਆਂ ਤੋਂ ਉਮੀਦ ਨਹੀਂ ਸੀ। ਇਹਨਾਂ ਨੂੰ ਤਾਂ ਅਸੀਂ ਚੁਣਿਆ ਨਾ। ਚਲੋ ਮੈਂ ਤਾਂ ਇਹਨਾਂ ਦਾ ਵਿਰੋਧੀ ਸੀਗਾ ਕੱਟੜ, ਆ ਤਾਂ ਸਾਰੇ ਵੋਟਰਸ ਹੀ ਹੋਣਗੇ ਨਾ ਅਕਸਰ, 92 ਬੰਦੇ ਐਵੇਂ ਤਾਂ ਜਿੱਤ ਨਹੀਂ ਗਏ।
ਸੋ ਇਹੀ ਮੈਨੂੰ ਬੜਾ ਅਫਸੋਸ ਤੇ ਰੰਜ ਆ ਕਿ ਸਾਡੇ ਆਪਣੇ ਨਾਲ, ਬਗਾਨੇ ਤਾਂ ਕਰਦੇ ਹੁੰਦੇ ਨੇ, ਬਗਾਨਿਆਂ ਨੇ ਤਾਂ ਸਾਡੇ ਨਾਲ ਕਿੜ ਕੱਢਣੀ ਆ।
ਕਿਸਾਨ ਤਾਂ ਭੋਲਾ ਹੈ ਜੀ, ਹਰ ਵਕਤ ਗੱਲਾਂ 'ਚ ਆ ਜਾਂਦਾ ਕਿ ਉਸ ਨਾਲ ਬਾਅਦ 'ਚ ਧੱਕੇ ਹੀ ਨੇ, ਬਾਅਦ 'ਚ ਦੇਖਿਆ ਤੇ ਇਹੀ ਅਖੀਰ ਦੇ ਵਿੱਚ।
ਨਹੀਂ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਪਰ ਇੱਕ ਗੱਲ ਯਾਦ ਰਹੇ, ਇਹ ਹਠੀ ਵੀ ਉਨੇ ਹੀ ਨੇ ਨਾਲ। ਇਹ ਇਦਾਂ ਗਿਵ ਅਪ ਕਰਨ ਵਾਲੇ ਨਹੀਂਗੇ ਬੰਦੇ। ਇਹ ਉਹਨਾਂ ਦੇ ਨਾਲ ਚਾਹੇ ਦੁਰਵਿਵਹਾਰ ਅੱਜ ਦਾ ਨਹੀਂ ਹੋ ਰਿਹਾ, ਦੇਰ ਦਾ ਹੋ ਰਿਹਾ ਵਾ, ਪਰ ਇਹ ਇੱਕੋ ਹੀ ਸੈਕਸ਼ਨ, ਤੁਸੀਂ ਦੱਸੋ ਮੈਨੂੰ ਹੋਰ ਕਿਹੜਾ ਵਰਗ ਹੈ ਦੇਸ਼ ਦਾ ਜਿਹੜਾ ਇਦਾਂ ਟਰਾਲੀਆਂ 'ਚ ਆਣ ਕੇ ਲੰਮੇ ਪੈ ਸਕਦਾ ਰਾਤ ਨੂੰ, ਜਾਂ ਸਰਕਾਰਾਂ ਨਾਲ ਲੜ ਸਕਦਾ, ਜਾਂ ਟੀਅਰ ਗੈਸ ਦੇ ਸਾਹਮਣੇ ਖੜ ਸਕਦਾ? ਕੋਈ ਨਹੀਂ ਖੜ ਸਕਦਾ। ਬਸ ਤਾਈਓ ਕਰਕੇ ਚੁੱਭਦਾ ਦਿੱਲੀ ਦੇ ਸਰਕਾਰਾਂ ਨੂੰ ਤੇ ਜਿਹੜੀਆਂ ਮੌਜੂਦਾ ਆਪਣੀ ਸਰਕਾਰਾਂ ਨੂੰ ਚੁੱਭਦਾ ਹੀ ਇਹ ਹੈ, ਕਿਉਂਕਿ ਬਾਕੀ ਤਾਂ ਗੋਡੇ ਟੇਕ ਚੁੱਕੇ ਨੇ। ਹੁਣ ਆਮ ਸੌਰੀ ਟੂ ਸੇ, ਪੋਲੀਟੀਕਲ ਜਮਾਤ ਸਿਰਫ ਬਿਆਨ ਦੇਣ ਜੋਗੀ ਰਹਿ ਗਈ ਹੈ। ਦੱਸੋ ਕਿਹੜੀ ਪੋਲੀਟੀਕਲ ਪਾਰਟੀ ਸਟਰਗਲ ਕਰ ਰਹੀ ਹੈ? ਸਮਝਾਓ ਮੈਨੂੰ। ਸਾਰੇ ਦੇਸ਼ ਦੀ ਗੱਲ ਕਰ ਰਿਹਾ, ਇਕੱਲੇ ਇੱਕ ਦੀ ਨਹੀਂ ਗੱਲ ਕਰ ਰਿਹਾ। ਐਜੀਟੇਟ ਕੌਣ ਕਰ ਰਿਹਾ ਆਪਣੀ ਮੰਗਾਂ ਨੂੰ ਲੈ ਕੇ? ਅੱਜ ਕਿਸਾਨ ਕਰ ਰਹੇ ਨੇ। ਬਾਕੀ ਤਾਂ ਸਾਰੇ ਟਵਿੱਟਰ ਤੇ ਬੈਠੇ ਹੋਣੇ ਤੇ ਕੋਈ ਮਾੜਾ ਮੋਟਾ ਫੇਸਬੁੱਕ ਤੇ ਬੈਠਾ ਵਾ। ਇਦਾਂ ਜ਼ਮੀਨ ਤੇ ਉਤਰ ਕੇ ਸਟਰਗਲ ਕਰਨਾ ਤਾਂ ਇਹੀ ਕਰ ਰਹੇ ਨੇ ਨਾ, ਇਹੀ ਚੁੱਭਦੇ ਨੇ ਉਹਨਾਂ ਨੂੰ, ਇਹੀ ਦੇਸ਼ ਦੀਆਂ ਸਰਕਾਰਾਂ ਨੂੰ ਚੁੱਭਦੇ।
ਖਹਿਰਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੇ ਰੁਝੇਵੇਂ ਵਿੱਚੋਂ ਆਪਣਾ ਸਮਾਂ ਕੱਢਿਆ।
ਮਿਹਰਬਾਨੀ, ਤੁਹਾਨੂੰ welcome ਜੀ, thank you.
ਤਾਂ ਪੰਜਾਬ ਦੇ ਵਿੱਚ ਜੋ ਕਿਸਾਨੀ ਮੋਰਚਾ ਹੈ, ਬਿਲਕੁਲ ਚੜ੍ਹਦੀ ਕਲਾ ਦੇ ਵਿੱਚ। ਉਹ ਕਹਿੰਦੇ ਆ, ਜੀਵੇ ਆਸਾ ਮਰੇ ਨਿਰਾਸਾ, ਸਾਡੇ ਜਿਉਂਦਿਆਂ ਦੀ ਆਸਾ, ਗਿਵ ਅਪ ਕਰਨ ਦੀ ਲੋੜ ਨਹੀਂ। ਕਿਸਾਨ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਹੈ, ਨਾ ਕਦੀ ਇਹ ਘਬਰਾਈ ਹੈ। ਇਹ ਕੌਮ ਬਹੁਤ ਮਾਰਸ਼ਲ ਕੌਮ ਮੰਨੀ ਗਈ ਹੈ ਤੇ ਇਹ ਕਿਸਾਨੀ ਮੋਰਚਾ ਐਵੇਂ ਹੀ ਲਗਾਤਾਰ ਆਪਦੇ ਪੜਾਅ ਉੱਤੇ ਬਹੁਤ ਵੱਡੇ ਸਿਖਰ ਤੇ ਜਾਵੇਗਾ। ਤੇ ਇਸੇ ਤਰ੍ਹਾਂ ਤੁਸੀਂ SMTV ਦੇ ਨਾਲ ਬਣੇ ਰਹੋ, ਯਾਨੀ ਕਿ ਮੈਨੂੰ ਗੁਰਲਾਲ ਸਿੰਘ ਤੇ ਮੇਰੇ ਸਾਥੀ ਗੁਰਜਿੰਦਰ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹਿਣਾ SMTV।